ਅੰਮ੍ਰਿਤ ਵੇਲਾ, ਉਧਰ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਆਪਣੀ ਹਵੇਲੀ ਵਿੱਚ ਨੇ, ਇੱਧਰ ਬੀਬੀ ਅਮਰੋ ਜੀ ਨੇ ਨਗਰ ਬਾਸਰ ਕੇ ਗਿੱਲਾਂ ਵਿੱਚ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਪਵਿੱਤਰ ਬਾਣੀ ਪੜ੍ਹਨੀ ਸ਼ੁਰੂ ਕੀਤੀ ਨਾ, ਜਿਹੜੀ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕੰਠ ਕਰਵਾਈ, ਉਹ ਬਾਣੀ ਪੜ੍ਹ ਰਹੇ ਨੇ ਬੜੀ ਮਿੱਠੀ ਸੁਰ ਦੇ ਨਾਲ। ਉਧਰ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਜਿਉਂ-ਜਿਉਂ ਕੰਨਾਂ ਵਿੱਚ ਪੈ ਰਹੀ ਹੈ ਨਾ, ਇਉਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਕੰਨਾਂ ਵਿੱਚ ਅੰਮ੍ਰਿਤ ਔਰ ਹਿਰਦੇ ਉੱਤੇ ਅੰਮ੍ਰਿਤ ਦੀਆਂ ਬੂੰਦਾਂ, ਮਿਸ਼ਰੀ ਵਰਗੀ ਮਿੱਠੀ ਬੋਲੀ ਜਿਵੇਂ ਕੰਨਾਂ ਵਿੱਚ ਰਸ ਘੁਲਦਾ ਹੋਵੇ। ਬੀਬੀ ਅਮਰੋ ਜੀ ਮਿੱਠੀ ਬੋਲੀ ਇਉਂ ਪੜ੍ਹ ਰਹੇ ਬਾਣੀ।
ਇੱਕ ਓੰਕਾਰ ਇੱਕ ਓੰਕਾਰ ਸਤਨਾਮ ਕਹਿ ਕੇ ਤੇ ਉੱਠੀ ਬੀਬੀ ਵਾਹਿਗੁਰੂ ਦਾ ਨਾਮ ਲੈ ਕੇ ਤੇ, ਉੱਠੀ ਬੀਬੀ ਵਾਹਿਗੁਰੂ ਦਾ ਨਾਮ ਲੈ ਕੇ ਤੇ।
ਸਤਨਾਮ ਸਤਨਾਮ ਮੁਖੋਂ ਗਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਆਓ ਇੱਕ ਓੰਕਾਰ ਸਤਨਾਮ ਕਹਿ ਕੇ ਤੇ ਉੱਠੀ ਬੀਬੀ ਵਾਹਿਗੁਰੂ ਦਾ ਨਾਮ ਲੈ ਕੇ ਤੇ, ਉੱਠੀ ਬੀਬੀ ਵਾਹਿਗੁਰੂ ਦਾ ਨਾਮ ਲੈ ਕੇ ਤੇ।
ਸਤਨਾਮ ਸਤਨਾਮ ਮੁਖੋਂ ਗਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਆਓ ਫੇਰ ਵਿਹੜੇ ਵਿੱਚ, ਫੇਰ ਵਿਹੜੇ ਵਿੱਚ ਫੇਰ ਕੇ ਬਹਾਰੀਐ, ਘਰ ਚੋਂ ਦਲਿੱਦਰੀ ਭਜਾਤੀ ਸਾਰੀ ਐ, ਘਰ ਚੋਂ ਦਲਿੱਦਰੀ ਭਜਾਤੀ ਸਾਰੀ ਐ।
ਓ ਨਾਲੇ ਕੰਮ ਕਾਜ ਘਰ ਦੇ ਮਕਾਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਆਓ ਭਰ ਕੇ ਤੇ ਪਾਣੀ ਕੀਤਾ ਇਸ਼ਨਾਨ ਹੈ, ਹੋ ਭਰ ਕੇ ਤੇ ਪਾਣੀ ਕੀਤਾ ਇਸ਼ਨਾਨ ਹੈ, ਨਾਲੇ ਰੱਬ ਨਾਲ ਜੋੜਿਆ ਧਿਆਨ ਹੈ, ਨਾਲੇ ਰੱਬ ਨਾਲ ਜੋੜਿਆ ਧਿਆਨ ਹੈ।
ਓ ਸੱਚੇ ਦਿਲੋਂ ਬੈਠ ਰੱਬ ਨੂੰ ਧਿਆਉਂਦੀ ਐ, ਸੱਚੇ ਦਿਲੋਂ ਬੈਠ ਰੱਬ ਨੂੰ ਧਿਆਉਂਦੀ ਐ। ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਆਓ ਚਾਟੀ ਵਿੱਚ ਫੇਰ ਰੱਖ ਲਈ ਮਦਾਨੀ ਐ, ਹੋ ਚਾਟੀ ਵਿੱਚ ਫੇਰ ਰੱਖ ਲਈ ਮਦਾਨੀ ਐ, ਨਾਲ ਸ਼ੁਰੂ ਕੀਤੀ ਗੁਰੂਆਂ ਦੀ ਬਾਣੀ ਐ, ਨਾਲ ਸ਼ੁਰੂ ਕੀਤੀ ਸਤਿਗੁਰੂ ਦੀ ਬਾਣੀ ਐ।
ਓ ਡੇੜੀ ਬਾਣੀ ਆਤਮਾ ਓ ਹੋ ਜਿਹੜੀ ਬਾਣੀ ਆਤਮਾ ਨੂੰ ਠੰਡ ਪਾਉਂਦੀ ਐ, ਮਿੱਠੀ ਮਿੱਠੀ ਓ ਮਿੱਠੀ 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 ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਆਓ ਰੱਬ ਰੂਪ ਹੋ ਰੱਬ ਰੂਪ ਹੁੰਦਾ ਚੰਗਾ ਇਨਸਾਨ ਜੀ, ਸ਼ੁਭ ਗੁਣਾਂ ਵਾਲਾ ਬੰਦਾ ਹੀ ਮਹਾਨ ਜੀ, ਚੰਗੇ ਗੁਣਾਂ ਵਾਲਾ ਬੰਦਾ ਹੀ ਮਹਾਨ ਜੀ।
ਆਓ ਮਿੱਠਾ ਜਿਹਾ ਬੋਲੇ ਮਿੱਠਾ ਜਿਹਾ ਬੁਲਾਉਂਦੀ ਐ, ਮਿੱਠੇ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਆਓ ਜਿੱਥੇ ਨਾਮ ਬਾਣੀ ਵਾਲਾ ਪ੍ਰਤਾਪ ਹੈ, ਹੋ ਜਿੱਥੇ ਨਾਮ ਬਾਣੀ ਵਾਲਾ ਪ੍ਰਤਾਪ ਹੈ, ਕਹਿੰਦੇ ਉੱਥੇ ਵਸਦਾ ਪ੍ਰਭੂ ਆਪ ਹੈ, ਕਹਿੰਦੇ ਉੱਥੇ ਵਸਦਾ ਪ੍ਰਭੂ ਆਪ ਹੈ।
ਓ ਇਹੋ ਗੱਲ ਬਾਣੀ ਸਾਨੂੰ ਸਮਝਾਉਂਦੀ ਐ, ਇਹੋ ਗੱਲ ਇਹੋ ਗੱਲ ਬਾਣੀ ਸਾਨੂੰ ਸਮਝਾਉਂਦੀ ਐ, ਮਿੱਠੀ ਮਿੱਠੀ ਓਏ ਮਿੱਠੀ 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 ਬਾਣੀ ਦੀ ਆਵਾਜ਼ ਆਉਂਦੀ ਐ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ।
ਆਓ ਆਸਾ ਪੂਰੀ ਕਰੇ ਆਸਾ, ਹੋ ਆਸਾ ਪੂਰੀ ਕਰੇ ਆਸਾ ਜੀ ਦੀਵਾਰ ਜੀ, ਇਹ ਜਿਹੜੀ ਵਹਿਮਾਂ ਭਰਮਾਂ ਚੋਂ ਕੱਢੇ ਬਾਹਰ ਜੀ, ਜਿਹੜੀ ਵਹਿਮਾਂ ਭਰਮਾਂ ਚੋਂ ਕੱਢੇ ਬਾਹਰ ਜੀ।
ਉਹ ਸੱਚ ਵਾਲਾ ਇਹ ਤਾਂ ਰਸਤਾ ਬਤਾਉਂਦੀ ਏ, ਸੱਚ ਵਾਲਾ ਇਹ ਤਾਂ ਰਸਤਾ ਬਤਾਉਂਦੀ ਐ। ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਏ, ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਏ।
ਆਓ ਜਿੰਨਾ ਘਰਾਂ ਵਿੱਚ ਰੱਬ ਦੇ ਪਿਆਰੇ ਨੇ, ਹੋ ਜਿੰਨਾ ਘਰਾਂ ਵਿੱਚ ਰੱਬ ਦੇ ਪਿਆਰੇ ਨੇ, ਉਹਨਾਂ ਘਰਾਂ ਵਿੱਚ ਵੱਖਰੇ ਨਜ਼ਾਰੇ ਨੇ, ਉਹਨਾਂ ਘਰਾਂ ਵਿੱਚ ਵੱਖਰੇ ਨਜ਼ਾਰੇ ਨੇ।
ਓ ਇਹੋ ਦਿਲਬੀਰੇ ਗੱਲ ਮਨ ਭਾਉਂਦੀ ਐ,
ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ ਐ,
ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਆਉਂਦੀ
ਹੈ ਹੋ।
ਸਤਿਗੁਰੂ ਜੀ ਕਹਿੰਦੇ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।